ਲਗਾਤਾਰ ਦੂਜੇ ਦਿਨ ਤਿੰਨ ਘਰਾਂ 'ਚ ਵੜੇ ਚੋਰ।
ਸਾਡੇ ਨੇੜਲੇ ਪਿੰਡ ਦੇ ਵਿੱਚ ਪਿਛਲੀ ਰਾਤ ਚੋਰੀ ਹੋਈ ਤੇ ਤਿੰਨ ਚੋਰੀਆਂ ਜਿਹੜੀਆਂ ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਸਾਡੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ।
ਇੱਕ ਘਰ 'ਚੋਂ ਮਿਲੀ ਕਾਮਯਾਬੀ।
ਲੋਕਾਂ ਦੀ ਸੇਫਟੀ ਲਈ ਪ੍ਰਸ਼ਾਸਨ ਹੁੰਦਾ, ਮਤਲਬ ਲੋਕਾਂ ਨੂੰ ਸੁਰੱਖਿਆ ਮੁਹੱਈਆ ਹੋਏ। ਜੇ ਘਰ ਦੇ ਵਿੱਚ ਹੀ ਜੇ ਅਸੀਂ ਲੋਕ ਸੁਰੱਖਿਅਤ ਨਹੀਂ ਆ ਤੇ ਬਾਹਰ ਕਿਸ ਤਰ੍ਹਾਂ ਸੁਰੱਖਿਅਤ ਹੋਵਾਂਗੇ?
ਦੋ ਘਰਾਂ 'ਚੋਂ ਰਹੇ ਨਾਕਾਮ।
ਚੋਰਾਂ ਦੇ ਇੰਨੇ ਹੌਸਲੇ ਜ਼ਿਆਦਾ ਬੁਲੰਦ ਆ ਕਿ ਬੇਖੌਫ ਇੱਕ ਕਿਲੋਮੀਟਰ ਤੋਂ ਵੀ ਘੱਟ ਜਗ੍ਹਾ ਤੇ ਚੋਰੀ ਹੋ ਰਹੀ ਹੈ ਪਿਛਲੀ ਰਾਤ, ਔਰ ਬੇਖੌਫ ਚੋਰ ਜਿਹੜੇ ਆ ਉਹ ਪਿੰਡ ਦੇ ਵਿੱਚ ਐਂਟਰ ਹੋ ਗਏ, ਤਿੰਨਾਂ ਘਰਾਂ ਦੇ ਵਿੱਚ ਜਿਹੜਾ ਉਹ ਚੋਰੀ ਨੂੰ ਅੰਜਾਮ ਦੇ ਰਹੇ ਆ।
ਕੁੱਤਿਆਂ ਦੇ ਭੌਂਕਣ ਤੋਂ ਭੱਜੇ ਚੋਰ।
ਸਾਡੀ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਹੈ ਕਿ ਕੁੰਭਕਰਨ ਦੀ ਜਿਹੜੀ ਨੀਂਦ ਸੁੱਤੇ ਆ ਉਹ ਪ੍ਰਸ਼ਾਸਨ ਜਾਗੇ।
ਥਾਣਾ ਬਹਿਰਾਮਪੁਰ ਦੀ ਹਦੂਦ ਅੰਦਰ ਦਿਨੋ ਦਿਨ ਵੱਧ ਰਹੀਆਂ ਚੋਰੀਆਂ ਦੀਆਂ ਘਟਨਾਵਾਂ ਕਾਰਨ ਲੋਕਾਂ ਵਿੱਚ ਪੁਲਿਸ ਪ੍ਰਸ਼ਾਸਨ ਪ੍ਰਤੀ ਗੁੱਸਾ ਹੈ। ਇੱਕ ਦਿਨ ਪਹਿਲਾਂ ਹੀ ਚੋਰਾਂ ਨੇ ਉਦੀਪੁਰ ਪਿੰਡ ਦੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਸੀ ਅਤੇ ਬੀਤੀ ਰਾਤ ਫਿਰ ਚੋਰਾਂ ਨੇ ਪਿੰਡ ਉਦੀਪੁਰ ਵਿੱਚ ਬਿਲਕੁਲ ਨਾਲ-ਨਾਲ ਲੱਗਦੇ ਤਿੰਨ ਹੋਰ ਘਰਾਂ ਨੂੰ ਨਿਸ਼ਾਨਾ ਬਣਾਇਆ। ਇਸੇ ਦੌਰਾਨ ਉਹ ਇੱਕ ਘਰ ਵਿੱਚੋਂ ਚੋਰੀ ਕਰਨ 'ਚ ਸਫਲ ਰਹੇ ਅਤੇ ਦੋ ਘਰਾਂ 'ਚੋਂ ਚੋਰੀ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮਨਜੀਤ ਸਿੰਘ ਨੇ ਦੱਸਿਆ ਕਿ ਚੋਰਾਂ ਨੇ ਮੇਰੇ ਘਰ 'ਚ ਦਾਖਲ ਹੋ ਕੇ ਕਮਰੇ 'ਚ ਰੱਖੀ ਅਲਮਾਰੀ ਦਾ ਤਾਲਾ ਤੋੜ ਕੇ ਅੰਦਰ ਰੱਖੇ ਸੋਨੇ ਦੇ ਗਹਿਣੇ ਚੋਰੀ ਕਰਕੇ ਚੋਰ ਫਰਾਰ ਹੋ ਗਏ ਨੇ। ਇਸੇ ਤਰ੍ਹਾਂ ਮੇਰੇ ਚਾਚੇ ਦੇ ਘਰ ਦੇ ਵੀ ਤਾਲੇ ਟੁੱਟ ਗਏ, ਪਰ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਸੇ ਤਰ੍ਹਾਂ ਉਹਨਾਂ ਨੇ ਪਿਛਲੇ ਘਰ ਵਿੱਚ ਦਾਖਲ ਹੋ ਕੇ ਅਲਮਾਰੀ ਦਾ ਤਾਲਾ ਤੋੜ ਦਿੱਤਾ ਅਤੇ ਅਲਮਾਰੀ ਦੀ ਤਲਾਸ਼ੀ ਲਈ। ਅਚਾਨਕ ਕੁੱਤੇ ਦੇ ਭੌਂਕਣ ਕਾਰਨ ਪਰਿਵਾਰਕ ਮੈਂਬਰ ਜਾਗ ਗਏ ਅਤੇ ਚੋਰ ਭੱਜਣ 'ਚ ਕਾਮਯਾਬ ਹੋ ਗਏ। ਇਸ ਸੰਬੰਧੀ ਥਾਣਾ ਬਹਿਰਾਮਪੁਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਭਾਜੀ, ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਡੇ ਨੇੜਲੇ ਪਿੰਡ ਦੇ ਵਿੱਚ ਪਿਛਲੀ ਰਾਤ ਚੋਰੀ ਹੋਈ ਤੇ ਤਿੰਨ ਚੋਰੀਆਂ ਜਿਹੜੀਆਂ ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਸਾਡੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ। ਇਹ ਸਾਡੇ ਚਾਚਾ ਜੀ ਆ, ਇਹਨਾਂ ਦੇ ਘਰ ਵੀ ਕੋਸ਼ਿਸ਼ ਕੀਤੀ, ਮੇਰੇ ਘਰੋਂ ਵੀ ਜਿਹੜਾ ਸਮਾਨ ਲੈ ਕੇ ਗਏ ਆ। ਇਹ ਸਾਡੇ ਬ੍ਰਦਰ ਆ, ਮਤਲਬ ਗੁਆਂਢੀ ਸਾਡੇ, ਇਹਨਾਂ ਦੇ ਘਰ ਵੀ ਨੁਕਸਾਨ ਪਹੁੰਚਾਇਆ। ਮਤਲਬ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਆਪਣੀ ਜਿਹੜੀ ਆ ਡਿਊਟੀ ਦਾ ਡਿਊਟੀ ਸਮਝਣੀ ਚਾਹੀਦੀ ਆ ਕਿ ਜੇ ਇੱਕ ਘਰ ਦੇ ਵਿੱਚ ਵਾਰਦਾਤ ਹੋ ਜਾਂਦੀ ਆ ਤੇ ਪੈਟਰੋਲਿੰਗ ਕਰੇ ਪੁਲਿਸ, ਤੇ ਲੋਕਾਂ ਦੀ ਸੇਫਟੀ ਲਈ ਪ੍ਰਸ਼ਾਸਨ ਹੁੰਦਾ, ਮਤਲਬ ਲੋਕਾਂ ਨੂੰ ਸੁਰੱਖਿਆ ਮੁਹੱਈਆ ਹੋਏ। ਜੇ ਘਰ ਦੇ ਵਿੱਚ ਹੀ ਜੇ ਅਸੀਂ ਲੋਕ ਸੁਰੱਖਿਅਤ ਨਹੀਂ ਆ ਤੇ ਬਾਹਰ ਕਿਸ ਤਰ੍ਹਾਂ ਸੁਰੱਖਿਅਤ ਹੋਵਾਂਗੇ? ਚੋਰਾਂ ਦੇ ਇੰਨੇ ਹੌਸਲੇ ਜ਼ਿਆਦਾ ਬੁਲੰਦ ਆ ਕਿ ਬੇਖੌਫ ਇੱਕ ਕਿਲੋਮੀਟਰ ਤੋਂ ਵੀ ਘੱਟ ਜਗ੍ਹਾ ਤੇ ਚੋਰੀ ਹੋ ਰਹੀ ਹੈ ਪਿਛਲੀ ਰਾਤ, ਔਰ ਬੇਖੌਫ ਚੋਰ ਜਿਹੜੇ ਆ ਉਹ ਪਿੰਡ ਦੇ ਵਿੱਚ ਐਂਟਰ ਹੋ ਗਏ, ਤਿੰਨਾਂ ਘਰਾਂ ਦੇ ਵਿੱਚ ਜਿਹੜਾ ਉਹ ਚੋਰੀ ਨੂੰ ਅੰਜਾਮ ਦੇ ਰਹੇ ਆ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਹੈ ਕਿ ਕੁੰਭਕਰਨ ਦੀ ਜਿਹੜੀ ਨੀਂਦ ਸੁੱਤੇ ਆ ਉਹ ਪ੍ਰਸ਼ਾਸਨ ਜਾਗੇ, ਪੁਲਿਸ ਨੂੰ ਹਦਾਇਤ ਕਰੇ ਕਿ ਇਹ ਜਿਹੜੇ ਆ ਇਹ ਚੋਰ ਕਿੱਧਰੋਂ ਆਉਂਦੇ ਆ। ਜੋ ਸੀ ਸੀ ਟੀ ਵੀ ਲੱਗੇ ਹੋਏ ਆ ਲਾਗੇ ਆਲੇ ਦੁਆਲੇ, ਉਹਨਾਂ ਨੂੰ ਖੰਗਾਲਿਆ ਜਾਵੇ ਕਿ ਇਹ ਚੋਰ ਕਿੱਥੋਂ ਨੇ ਔਰ ਇਹਨਾਂ ਦੇ ਕਿਉਂ ਹੌਸਲੇ ਬੁਲੰਦ ਆ, ਉਹਨਾਂ ਦੇ ਥੋੜ੍ਹੀ ਨਕੇਲ ਕੱਸੀ ਜਾਵੇ। ਇਹੀ ਸਾਡੀ ਬੇਨਤੀ ਆ, ਇਹਨੂੰ ਪ੍ਰਵਾਨ ਕੀਤਾ ਜਾਵੇ।